ਜਿਹੜੇ ਇਹ ਨਾਂ ਲਿਖਣ ਦੀਆਂ ਗੱਲਾਂ ਕਰਦਾ ਬੋਰਡਾਂ ਦੇ ਉੱਪਰ, ਨੀਂਹ ਪੱਥਰਾਂ ਉੱਪਰ, ਜੀ ਸਦਕੇ ਨਾਂ ਲਿਖ ਲਵੇ, ਆਪਦੇ ਨਾਲ ਸਰਪੰਚਾਂ ਦੇ ਵੀ ਲਿਖੇ, ਕਿਉਂਕਿ ਜਿਹੜੇ ਸਰਪੰਚ ਆ ਆਮ ਆਦਮੀ ਪਾਰਟੀ ਦੇ ਸਰਪੰਚ ਆ। ਅਸੀਂ ਜਿਹੜਾ ਬੋਰਡ ਆ ਇਹ ਪੱਟ ਕੇ ਨਹਿਰ 'ਚ ਸਿੱਟਾਂਗੇ ਤੇ ਕੱਲ੍ਹ ਨੂੰ ਜਦੋਂ ਸਾਡੇ ਪਿੰਡ, ਅੱਜ ਤੱਕ ਅਸੀਂ ਇਹਦਾ ਵਿਰੋਧ ਨਹੀਂ ਕੀਤਾ ਸਾਡੇ ਪੂਰੇ ਇਲਾਕੇ 'ਚ, ਜਦੋਂ ਕੱਲ੍ਹ ਨੂੰ ਸਾਡੇ ਪਿੰਡਾਂ 'ਚ ਆਊਗਾ ਅਸੀਂ ਇਹਦਾ ਵਿਰੋਧ ਵੀ ਕਰਾਂਗੇ, ਸਪੀਡ ਵੀ ਚੈੱਕ ਕਰਾਂਗੇ।
ਜਿਨ੍ਹਾਂ ਨੇ ਮੋਦੀ ਦੇ ਗੋਡਨੇ ਟਿਕਾਤੇ, ਉਹਨਾਂ ਕਿਸਾਨਾਂ ਦੇ ਖਿਲਾਫ ਜਿਹੜਾ ਬਿਆਨ ਦਿੱਤਾ ਕਿ ਤੁਹਾਡੇ ਤੇ ਪਰਚੇ ਦਰਜ ਕਰਾਂਗੇ ਜੇ ਪੁਲ ਨਹੀਂ ਬੰਦ ਦਿੱਤਾ ਜਾਂਦਾ।
ਜਿਵੇਂ ਭਗਵੰਤ ਮਾਨ ਪਹਿਲਾਂ ਕਿਸਾਨ ਜਥੇਬੰਦੀਆਂ ਨੂੰ ਭੰਡਦਾ ਆ ਰਿਹਾ, ਉਸੇ ਤਰੀਕੇ ਤੇ ਉਸੇ ਰਾਹ ਤੇ ਹੁਣ ਜਿਹੜਾ ਹਲਕਾ ਵਿਧਾਇਕ ਚੱਲਿਆ।
ਜੇ ਉਹ 15 ਦਿਨਾਂ ਦਾ ਵਿਸ਼ਵਾਸ ਦਿਵਾਉਂਦੇ ਆ, ਪਿੰਡ ਆਉਣ, ਲੋਕਾਂ ਨੂੰ ਕਹਿਣ ਕਿ ਭਾਈ 15 ਦਿਨਾਂ ਦੀ ਮੇਰੀ ਜ਼ਿੰਮੇਵਾਰੀ ਆ ਤੇ ਅਸੀਂ ਆਪਦਾ ਸੰਘਰਸ਼ ਵਾਪਸ ਲੈ ਲਾਂਗੇ।
ਪਹਿਲੀ ਗੱਲ ਤਾਂ ਇਹ ਕੱਚਾ ਰਸਤਾ, ਇੱਥੇ ਚਾਰੇ ਪਾਸੇ ਦਰਖਤ ਆ। ਦਰਖਤ ਹੋਣ ਦੇ ਕਾਰਨ ਇੱਥੇ ਜਿਹੜੇ ਹੈਗੇ ਆ ਚੋਰੀਆਂ ਚੱਪਿਆਂ ਵਾਲੇ ਜਿਹੜੇ ਹੈਗੇ ਦਾਅ ਲੈ ਕੇ ਖੜਦੇ ਆ ਕਿ ਉਹ ਜਿਹੜੇ ਜਵਾਕ ਲੰਘਣਗੇ, ਜਿੱਥੋਂ ਦੇ ਬੰਦੇ ਲੰਘਣਗੇ, ਉਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਕੌਣ ਆ? ਤਾਂ ਇਹ ਬੇਤੁਕਾ ਬਿਆਨ ਦੇ ਕੇ ਅੰਮ੍ਰਿਤਪਾਲ ਨੇ ਆਪ ਹੀ ਇਹਦੇ ਕਲਾਵੇ ਦੇ ਵਿੱਚ ਜਿਹੜਾ ਉਹ ਫਸ ਚੁੱਕਾ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven India TV ਵੇਖ ਰਹੇ ਹੋ। ਇਸ ਟਾਈਮ ਦੀਆਂ ਤੁਹਾਨੂੰ ਜਿਹੜੀਆਂ ਤਸਵੀਰਾਂ ਅਸੀਂ ਦਿਖਾਉਣੇ ਆ, ਉਸੇ ਵਿਵਾਦਿਤ ਪੁਲ ਦੀਆਂ ਦਿਖਾਉਣੇ ਆ ਜਿਹੜਾ ਲਗਾਤਾਰ ਵਿਵਾਦ ਜੁੜਿਆ ਆਉਂਦਾ, ਪਰ ਇੱਥੇ ਪੁਲ ਦੇ ਵਿਵਾਦ ਦੇ ਨਾਲ ਐਮਐਲਏ ਦੇ ਨਾਲ ਵੀ ਵਿਵਾਦ ਜੁੜਦਾ ਰਿਹਾ। ਐਮਐਲਏ ਦਾ ਵਿਵਾਦਿਤ ਬਿਆਨ ਆਉਂਦਾ ਕਿਸਾਨ ਆਗੂਆਂ ਨੂੰ ਲੈ ਕੇ, ਉਹ ਕਿਸਾਨ ਆਗੂਆਂ ਨੂੰ ਲੈ ਕੇ ਆਉਂਦਾ ਜਿਹੜੇ ਕਿ ਲਗਭਗ ਕਈ ਸਾਲ ਜਿਹੜੇ ਕਿ ਦਿੱਲੀ ਬਾਰਡਰਾਂ ਤੇ ਬੈਠੇ ਰਹੇ, ਜਿਨ੍ਹਾਂ ਨੇ ਮੋਦੀ ਦੇ ਗੋਡਨੇ ਟਿਕਾਤੇ, ਉਹਨਾਂ ਕਿਸਾਨਾਂ ਦੇ ਖਿਲਾਫ ਜਿਹੜਾ ਬਿਆਨ ਦਿੱਤਾ ਕਿ ਤੁਹਾਡੇ ਤੇ ਪਰਚੇ ਦਰਜ ਕਰਾਂਗੇ ਜੇ ਪੁਲ ਨਹੀਂ ਬੰਦ ਦਿੱਤਾ ਜਾਂਦਾ। ਇਹ ਪੁਲ ਦੇ ਦੋਖੀ ਨਹੀਂਗੇ। ਇਹ ਪੁਲ ਕਿਉਂ ਨਹੀਂ ਬੰਦ ਦਿੱਤਾ ਜਾ ਰਿਹਾ, ਇਹ ਪੁਲ ਕਿਉਂ ਨਹੀਂ ਬਣ ਰਿਹਾ? ਜਸਮੇਲ ਸਿੰਘ ਗੋਰਾ ਗੱਲਬਾਤ ਕਰਦੇ ਆ। ਬਾਈ ਜੀ, ਮਸਲਾ ਕੀ ਬਣਿਆ ਜਿਹੜਾ ਪੁਲ ਆ ਇਹ? ਲਗਾਤਾਰ ਵਿਧਾਇਕ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਜੇ ਪੁਲ ਨਹੀਂ ਬਣਦਾ ਜਾਂਦਾ ਤਾਂ ਮੈਂ ਕਾਰਵਾਈ ਕਰੂੰਗਾ ਕਿਸਾਨ ਆਗੂਆਂ ਦੇ ਉੱਤੇ। ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੋ ਹਲਕਾ ਵਿਧਾਇਕ ਨੇ ਕੱਲ੍ਹ ਪਰਸੋਂ ਇੱਕ ਦੋ ਚੈਨਲਾਂ ਉੱਪਰ ਉਹਨੇ ਆਪਣਾ ਬਿਆਨ ਦਿੱਤਾ ਕਿ ਮੈਂ ਜਿਹੜਾ ਇੱਥੇ ਜਿਹੜਾ ਪੁਲ ਬਣ ਰਿਹਾ, ਨਵਾਂ ਪੁਲ, ਉਹਦੇ ਵਿੱਚ ਜਿਹੜੇ ਡਿੱਕਾ ਬਣ ਰਹੇ ਆ ਉਹਨਾਂ ਦੇ ਮੈਂ ਨਾਮ ਨੀਂਹ ਪੱਥਰ ਦੇ ਉੱਪਰ ਲਿਖੂੰਗਾ ਤੇ ਜਿਹੜਾ ਮੈਂ ਉਹਨਾਂ ਤੇ ਕਾਰਵਾਈ ਵੀ ਜ਼ਰੂਰ ਕਰੂੰਗਾ। ਤੇ 15 ਦਿਨ ਦੇ ਵਿੱਚ ਜਿਹੜਾ ਉਹ ਵਿਸ਼ਵਾਸ ਲੈਂਦਾ ਕਿ ਮੈਂ 15 ਦਿਨ ਦੇ ਵਿੱਚ ਵਿੱਚ ਜਿਹੜਾ ਇਹ ਸਟੀਲ ਦਾ ਪੁਲ ਬਣਾ ਕੇ ਦੇਊਂਗਾ। ਪਰੰਤੂ ਚਲੋ ਉਹ ਤਾਂ ਹਲਕਾ ਵਿਧਾਇਕ ਆ ਜਿਹੜਾ ਆਪਣਾ ਸੂਝਵਾਨ ਬੰਦਾ, ਉਹ ਮੋਹਤਵਾਰ ਬੰਦਾ, ਆਪਣੇ ਹਲਕੇ ਦਾ ਜ਼ਿੰਮੇਵਾਰ ਬੰਦਾ। ਆਪਾਂ ਕਹਿੰਦੇ ਆ ਵੀ ਜੇ ਉਹਨੇ 15 ਦਿਨ ਕਿਹਾ ਤੇ 15 ਦਿਨ ਲੋਕਾਂ 'ਚ ਆ ਕੇ ਉਹ ਪਿੰਡ ਦੇ ਵਿੱਚ, ਵੈਰੋਕਿਆਂ ਦੇ ਵਿੱਚ, ਰਾਜਣੇ ਦੇ ਵਿੱਚ, ਚਾਹੇ ਦੋਨਾਂ ਪਿੰਡਾਂ ਦਾ ਇਕੱਠਾ ਇਕੱਠ ਕਰਕੇ ਉਹ ਲੋਕਾਂ ਨੂੰ ਵਿਸ਼ਵਾਸ ਦਿਵਾ ਦੇਵੇ, ਮੈਂ 15 ਦਿਨਾਂ ਦੇ ਵਿੱਚ ਪੁਲ ਜਿਹੜਾ ਮੈਂ ਤਿਆਰ ਕਰਕੇ ਤੁਹਾਨੂੰ ਦੇਊਂਗਾ। ਬਾਕੀ ਜਿਹੜੀ ਉਹ ਨਾਮ ਲਿਖਣ ਦੀ ਗੱਲ ਕਰ ਰਿਹਾ ਹਲਕਾ ਵਿਧਾਇਕ, ਇਹ ਜਿਹੜੀ ਇਹਦੀ ਸੋਚ ਆ ਇਹ ਬਹੁਤ ਛੋਟੀ ਸੋਚ ਆ, ਕਿਉਂਕਿ ਜਿਵੇਂ ਭਗਵੰਤ ਮਾਨ ਪਹਿਲਾਂ ਕਿਸਾਨ ਜਥੇਬੰਦੀਆਂ ਨੂੰ ਭੰਡਦਾ ਆ ਰਿਹਾ, ਉਸੇ ਤਰੀਕੇ ਤੇ ਉਸੇ ਰਾਹ ਤੇ ਹੁਣ ਜਿਹੜਾ ਹਲਕਾ ਵਿਧਾਇਕ ਚੱਲਿਆ।
ਕਿਉਂਕਿ ਇਹਨਾਂ ਨੂੰ ਆਏ ਆ ਵੀ ਜਿਹੜੇ ਕੰਮ ਆ ਇਹਨਾਂ ਦੇ ਵਿੱਚ ਇਹ ਕਿਸਾਨ ਜਥੇਬੰਦੀਆਂ ਡਿੱਕਾ ਪਾਉਂਦੀਆਂ, ਅਸੀਂ ਕੋਈ ਡਿੱਕਾ ਨਹੀਂ ਪਾਉਂਦੇਗੇ। ਅਸੀਂ ਲੋਕਾਂ ਦੀ ਜਿਹੜੀ ਮੰਗ ਲੈ ਕੇ ਚੱਲੇ ਆ। ਲੋਕਾਂ ਦੀ ਇਹ ਮੰਗ ਸੀਗੀ ਵੀ ਜਿੱਥੋਂ ਦੀ ਇੱਥੇ ਜਦੋਂ ਪੁਲ ਨਵਾਂ ਬਣ ਲੱਗ ਗਿਆ, ਜਿਹੜਾ ਪੁਰਾਣਾ ਪੁਲ ਢਹਿ ਜਾਣਾ ਤੇ ਜਿਹੜਾ ਲਾਂਘਾ ਜਿਹੜਾ ਬੰਦ ਹੋ ਜਾਣਾ। ਲੋਕ ਕਹਿੰਦੇ ਵੀ ਅਸੀਂ ਲੰਘਾਂਗੇ ਕਿੱਥੋਂ ਦੀ, ਕਿਉਂਕਿ ਰਾਜਣੇ ਦੀ ਜ਼ਮੀਨ ਇੱਧਰਲੇ ਵੈਰੋਕੇ ਵਾਲੀ ਸਾਈਡ ਆ, ਦੋਨੀ ਪਾਸੇ ਦੋਨਾਂ ਪਿੰਡਾਂ ਦੇ ਆਉਣ ਜਾਣ ਆ ਜ਼ਮੀਨਾਂ। ਉਹਨਾਂ ਦੇ ਲਾਂਘੇ ਦੀ ਕਰਕੇ, ਉਹਨਾਂ ਦੀ ਆਵਾਜ਼ ਕਰਕੇ ਪਹਿਲੋਂ ਪਹਿਲ ਜਿਹੜਾ ਇਹ ਸਰਪੰਚਾਂ ਵੱਲੋਂ ਮੁੱਦਾ ਉਠਾਇਆ ਗਿਆ ਸੀਗਾ ਇੱਥੋਂ ਦੇ ਰਾਜੇਆਣਾ ਖੁਰਦ ਦੇ ਸਰਪੰਚ ਵੱਲੋਂ ਤੇ ਵੈਰੋਕੇ, ਕਿ ਵੀ ਜਿਹੜਾ ਇਹ ਪੁਲ ਦਾ ਮਸਲਾ ਗੰਭੀਰ ਆ, ਇੱਥੇ ਰਸਤਾ ਮਿਲਣਾ ਚਾਹੀਦਾ। ਚਲੋ ਜਥੇਬੰਦੀ ਨੇ ਆ ਕੇ ਲੋਕਾਂ ਦੀ ਜਿਹੜੀ ਸੀਗੀ, ਲੋਕਾਂ ਦੀ ਆਵਾਜ਼ ਚੁੱਕੀ ਇੱਥੇ ਲੋਕਾਂ ਦੀ, ਕਿਉਂਕਿ ਜਥੇਬੰਦੀਆਂ ਲੋਕਾਂ ਦੀ ਆਵਾਜ਼ ਚੁੱਕਦੀਆਂ ਆਈਆਂ ਤੇ ਬਣਦੀਆਂ ਆਈਆਂ। ਅਸੀਂ ਜਿਹੜਾ ਇੱਥੇ ਕਿਹਾ, ਅਸੀਂ ਸਾਡੇ ਕੋਈ ਵੀਡੀਓ ਕੱਢ ਕੇ ਦੇਖ ਲਓ, ਕੋਈ ਸਾਡੀ ਖਬਰ ਦੇਖ ਲਓ, ਸਾਡੇ ਹਰੇਕ ਵੀਡੀਓ 'ਚ ਇਹੀ ਬਿਆਨ ਹੋਣਗੇ ਕਿ ਵੀ ਅਸੀਂ ਜਿਹੜਾ ਇਹ ਨਵੇਂ ਪੁਲ ਦੇ ਵਿਰੋਧ ਵਿੱਚ ਨਹੀਂ ਆ। ਪੁਰਾਣਾ ਪੁਲ ਆ ਜਿਹੜਾ ਉਹ ਜਿੰਨਾ ਚਿਰ ਸਾਡਾ ਰਸਤਾ ਨਹੀਂ ਇੱਥੋਂ ਹੀ ਲੰਘਣ ਲਈ ਮਿਲਦਾ, ਸਾਨੂੰ ਕੋਈ ਸਮੱਸਿਆ ਨਹੀਂ, ਸਾਨੂੰ ਰਸਤਾ ਚਾਹੀਦਾ ਲੰਘਣ ਲਈ, ਕਿਉਂਕਿ ਲੋਕਾਂ ਦਾ ਰੋਜ਼ਮਰੇ ਦਾ ਰਸਤਾ ਇੱਥੋਂ ਦੀ। ਸਕੂਲਾਂ ਦੀਆਂ ਬੱਸਾਂ ਲੰਘਦੀਆਂ ਸੀ, ਚਲੋ ਹੁਣ ਤਾਂ ਛੁੱਟੀਆਂ, ਹੋਰ ਆਪਣੀਆਂ ਸਵਾਰੀਆਂ ਵਾਲੀਆਂ ਬੱਸਾਂ, ਟੈਂਪੂ ਲੰਘਦੇ, ਛੋਟੇ ਹਾਥੀ ਲੰਘਦੇ ਸੀ, ਹੋਰ ਬਹੁਤ ਜਾਣੀ ਬਠਿੰਡੇ ਤੱਕ ਲੋਕਾਂ ਦਾ ਜਿਹੜਾ ਇੱਥੋਂ ਦਾ ਰਸਤਾ ਸੀਗਾ। ਜਿਹੜਾ ਵੈਰੋਕੇ ਪਿੰਡ ਹੈ, ਵੈਰੋਕੇ ਪਿੰਡ ਦਾ ਤਾਂ ਸ਼ਹਿਰ ਹੀ ਜਿਹੜਾ ਬਾਘਾ ਪੁਰਾਣਾ, ਉਹਨਾਂ ਦਾ ਹਰ ਰੋਜ਼ ਦਾ ਦੋ ਦੋ ਤਿੰਨ ਤਿੰਨ ਗੇੜੇ ਜਿਹੜੇ ਇੱਕ ਘਰ ਦੇ ਇੱਕ ਵਿਅਕਤੀ ਦੇ ਲੱਗਦੇ ਆ, ਸੌਦਾ ਪੱਤਾ ਲੈਣਾ, ਆਪਦੇ ਕੰਮ ਕਾਰ ਕਰਨ ਦੇ ਲਈ। ਜੇਕਰ ਇਹ ਲਾਂਘਾ ਬੰਦ ਹੁੰਦਾ ਤੇ ਲੋਕਾਂ ਨੂੰ ਵੱਡੀ ਸਮੱਸਿਆ ਆਉਂਦੀ। ਅਸੀਂ ਲਾਂਘੇ ਦੀ ਮੰਗ ਕੀਤੀ ਤੇ 2 ਮਹੀਨੇ ਹੋ ਗਏ ਇਸ ਗੱਲ ਨੂੰ। ਹੁਣ ਅਸੀਂ ਜਿਹੜਾ ਪਹਿਲਾਂ ਜਿਹੜਾ ਪੰਚਾਇਤਾਂ ਨੇ ਮਤੇ ਪਾ ਕੇ ਦਿੱਤੇ ਇਹਦੇ ਉੱਤੇ, ਤਿੰਨਾਂ ਪੰਚਾਇਤਾਂ ਨੇ, ਵੈਰੋਕੇ, ਰਾਜੇਆਣਾ ਖੁਰਦ ਤੇ ਰਾਜੇਆਣਾ ਕਲਾਂ ਵਿੱਘਾ ਨੇ, ਤਿੰਨਾਂ ਪੰਚਾਇਤਾਂ ਨੇ ਮਤੇ ਪਾ ਕੇ ਦਿੱਤੇ ਵੀ ਸਾਨੂੰ ਜਿਹੜਾ ਲਾਂਘਾ ਮਿਲਣਾ ਚਾਹੀਦਾ, ਲਾਂਘੇ ਦੇ ਫੇਰ ਜਿਹੜਾ ਪੁਲ ਜਿਹੜਾ ਤੁਸੀਂ ਬਣਾ ਸਕਦੇ ਆ। ਉਹਦੇ ਤੇ SDM ਸਾਹਿਬ ਨੂੰ, ADC Moga madam ਨੂੰ, ਚਾਰੂਮਿਤਾ ਨੂੰ, ਹਲਕਾ ਵਿਧਾਇਕ ਨੂੰ ਮੰਗ ਪੱਤਰ ਦਿੱਤਾ, ਇਹਨਾਂ ਦੇ ਮਹਿਕਮੇ ਪੰਜਾਬ ਮੰਡੀ ਬੋਰਡ ਨੂੰ ਦਿੱਤਾ, DSP ਸਾਹਿਬ ਦਲਵੀਰ ਸਿੰਘ ਨੂੰ ਦਿੱਤਾ। ਅਸੀਂ ਆਪਣੀਆਂ ਜਾਣੀ ਮੰਗ ਪੱਤਰ ਸਾਰਿਆਂ ਨੂੰ ਦਿੱਤੇ ਆ ਵੀ ਇਹ ਸਾਡਾ ਜਿਹੜਾ ਮਸਲਾ ਲੋਕਾਂ ਦਾ ਹੱਲ ਕੀਤਾ ਜਾਵੇ। ਇਹਨਾਂ ਨੇ ਮਸਲਾ ਲੋਕਾਂ ਦਾ ਹੱਲ ਕਰਨ ਦੀ ਬਜਾਏ ਇਹ ਨੁਕਤਾਚੀਨੀ ਕਰਨੀ ਸ਼ੁਰੂ ਕਰਤੀ ਹੁਣ ਕਿ ਵੀ ਜਿਹੜਾ ਇੱਥੇ ਡਿੱਕਾ ਪਾਉਂਦੇ ਆ ਪੁਲ ਦੇ ਵਿੱਚ, ਬੰਨ ਦੇ ਵਿੱਚ, ਉਹਨਾਂ ਦੇ ਮੈਂ ਜਿਹੜਾ ਬੋਰਡ ਦੇ ਉੱਪਰ ਨਾਮ ਲਿਖੂੰਗਾ, ਨਾਮ ਲਿਖ ਕੇ ਮੈਂ ਲੋਕਾਂ ਨੂੰ ਦੱਸੂੰਗਾ ਕਿ ਵੀ ਆਹ ਡਿੱਕਾ ਪਾਉਂਦੇ ਆ। ਡਿੱਕਾ ਤਾਂ ਕੋਈ ਪਾ ਹੀ ਨਹੀਂ ਰਿਹਾ ਪੁਲ ਦੇ ਬੰਨ ਦੇ ਵਿੱਚ। ਡਿੱਕਾ ਤਾਂ ਤੁਸੀਂ ਖੁਦ ਬਣੇ ਵੇ ਆਪ, ਕਿਉਂਕਿ ਸਾਲ ਹੋ ਗਿਆ ਤੁਸੀਂ ਜਿਹੜਾ ਇਹ ਹਜੇ ਤੱਕ ਆ ਥੰਮ ਨਹੀਂ ਕੱਢੇ ਇਹਨਾਂ ਨੇ। ਇਹ 15 ਦਿਨਾਂ ਦੀ ਗੱਲ ਕਰਦੇ ਆ, ਚਲ ਜ਼ਿੰਮੇਵਾਰ ਵਿਅਕਤੀ ਕਿਹਾ ਹੁਣ ਹੋ ਸਕਦਾ 15 ਦਿਨਾਂ ਦੀ ਬਣਾ ਦੇ, ਸਾਡਾ ਕੋਈ ਵਹਿਮ ਹੋ ਜੇ। ਫਿਰ ਇਹਨਾਂ ਨੇ ਜਿਹੜਾ ਪੁਲ ਆ ਇਹ ਸਾਲ ਪਹਿਲਾਂ ਤਿਆਰ ਹੋ, ਉਹ ਬੋਰਡ ਲੱਗੇ ਆ, ਤਿਆਰ ਕੀਤਾ ਪਿਆ ਇਹਨਾਂ ਵੱਲੋਂ।
ਇਹਦੇ 'ਚ ਜਿਹੜਾ ਕੋਈ ਘਪਲਾ ਕੋਈ ਹੋ ਸਕਦੀ ਇਹਦੇ 'ਚ ਕੋਈ 19 21 ਜਿਹੜੀ ਇਹਨਾਂ ਨੇ ਕੀਤੀ ਆ, ਜਿਹੜਾ ਕਿ ਇਹ ਹੁਣ ਛੇਤੀ 'ਚ ਇਹਨਾਂ ਦੇ ਗਲ ਦੀ ਹੱਡੀ ਬਣ ਗਿਆ ਇਹ ਜਿਹੜਾ ਮਸਲਾ ਵੀ ਛੇਤੀ 'ਚ ਇਹ ਬਣਾਇਆ ਜਾਵੇ। ਅਸੀਂ ਕਹਿੰਦੇ ਬਣਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਲੋਕਾਂ ਨੂੰ ਵਿਸ਼ਵਾਸ ਦੇਵੇ ਆ ਕੇ ਬਈ ਮੈਂ ਬਈ 15 ਦਿਨ ਲਏ ਆ, ਮੈਂ ਤੁਹਾਡਾ ਜਿਹੜਾ ਸਾਰੇ ਪਿੰਡ ਹਲਕੇ ਦਾ ਜ਼ਿੰਮੇਵਾਰ ਵਿਅਕਤੀ ਆ, 15 ਦਿਨਾਂ ਦੇ ਬਾਅਦ ਮੈਂ 16ਵੇਂ ਦਿਨ ਤੁਹਾਡਾ ਜਿਹੜਾ ਲਾਂਘਾ ਚਾਲੂ ਕਰ ਦੂੰਗਾ। ਪਰੰਤੂ ਸਾਨੂੰ ਇਹ ਨਹੀਂ ਲੱਗਦਾ ਵੀ ਇਹ 15 ਦਿਨਾਂ 'ਚ ਬਣ ਜੂ, ਪਰ ਫਿਰ ਵੀ ਅਸੀਂ ਵੀ ਵਿਸ਼ਵਾਸ ਕਰਦੇ ਹਾਂ ਕਿਉਂਕਿ ਹਲਕਾ ਵਿਧਾਇਕ ਆਪਣਾ। ਬਾਕੀ ਜਿਹੜੇ ਇਹ ਨਾਂ ਲਿਖਣ ਦੀਆਂ ਗੱਲਾਂ ਕਰਦਾ ਬੋਰਡਾਂ ਦੇ ਉੱਪਰ, ਨੀਂਹ ਪੱਥਰਾਂ ਉੱਪਰ, ਜੀ ਸਦਕੇ ਨਾਂ ਲਿਖ ਲਵੇ, ਆਪਦੇ ਨਾਲ ਸਰਪੰਚਾਂ ਦੇ ਵੀ ਲਿਖੇ, ਕਿਉਂਕਿ ਜਿਹੜੇ ਸਰਪੰਚ ਆ ਆਮ ਆਦਮੀ ਪਾਰਟੀ ਦੇ ਸਰਪੰਚ ਆ, ਉਹਨਾਂ ਦੇ ਨਾਮ ਵੀ ਲਿਖੇ ਉੱਪਰ ਬਈ ਇਹ ਵੀ ਡਿੱਕਾ ਪਾਉਂਦੇ ਸੀ, ਉਹਨਾਂ ਨੇ ਮਤੇ ਪਾਸ ਕੀਤੇ, ਸਾਰੇ ਲੋਕਾਂ ਦੇ ਨਾਂ ਲਿਖੇ ਜਿਹੜੇ ਇੱਥੇ ਲੋਕ ਰਸਤਾ ਮੰਗਦੇ ਸੀ। ਫਿਰ ਉਹ ਅਸੀਂ ਜਿਹੜਾ ਬੋਰਡ ਆ ਇਹ ਪੱਟ ਕੇ ਨਹਿਰ 'ਚ ਸਿੱਟਾਂਗੇ ਤੇ ਕੱਲ੍ਹ ਨੂੰ ਜਦੋਂ ਸਾਡੇ ਪਿੰਡ, ਅੱਜ ਤੱਕ ਅਸੀਂ ਇਹਦਾ ਵਿਰੋਧ ਨਹੀਂ ਕੀਤਾ ਸਾਡੇ ਪੂਰੇ ਇਲਾਕੇ 'ਚ, ਜਦੋਂ ਕੱਲ੍ਹ ਨੂੰ ਸਾਡੇ ਪਿੰਡਾਂ 'ਚ ਆਊਗਾ ਅਸੀਂ ਇਹਦਾ ਵਿਰੋਧ ਵੀ ਕਰਾਂਗੇ, ਸਪੀਡ ਵੀ ਚੈੱਕ ਕਰਾਂਗੇ।
ਜੀ। ਮੰਗਾ ਸਿੰਘ ਬਾਈ ਜੀ, ਮੈਂ ਤੁਹਾਡੇ ਨਾਲ ਗੱਲ ਇਹੀ ਕਰਨੀ ਹੈ ਕਿ 15 ਦਿਨਾਂ ਦਾ ਵਿਧਾਇਕ ਨੇ ਟਾਈਮ ਦਿੱਤਾ, ਤੁਹਾਨੂੰ ਲੱਗਦਾ 15 ਦਿਨਾਂ ਦੇ ਵਿੱਚ ਜਿਹੜਾ ਪੁਲ ਉਹ ਬਣ ਕੇ ਤਿਆਰ ਹੋ ਜਾਊ?
ਦੇਖੋ, ਉਹਦੇ 'ਚ ਇਹ ਹੈਗਾ ਜਗਤਾਰ, ਇਹ ਪ੍ਰੋਜੈਕਟ ਹੈਗਾ ਸਾਲ ਦਾ। ਪਿਛਲੇ ਸਮੇਂ ਦੌਰਾਨ ਐਸਡੀਐਮ ਸਾਹਿਬ ਨੂੰ ਮਿਲੇ, ਜਿਹੜੇ ਆਪਣੇ ਮੌਜੂਦਾ ਨੇ ਇਸ ਟਾਈਮ ਇੱਥੇ, ਏਡੀਸੀ ਮੈਡਮ ਨੂੰ ਮਿਲੇ ਹੈਗੇ ਆ। ਸਗੋਂ ਐਸਡੀਐਮ ਸਾਹਿਬ ਨੇ ਤਾਂ ਕਿਹਾ ਕਿ 45 ਦਿਨ ਦਾ, 40-45 ਦਿਨ ਦਾ ਅਸੀਂ ਵਿੱਚ ਬਣਾ ਦਿਆਂਗੇ, ਪਰ ਉਹਦੇ 'ਚ ਜੇ ਐਮਐਲਏ ਸਾਹਿਬ ਕਹਿੰਦੇ ਹੈਗੇ ਕਿ 15 ਦਿਨਾਂ 'ਚ ਬਣਾ ਦੇਣਗੇ, ਦੇਖੋ ਕੋਈ ਸਾਡੇ ਦਿਮਾਗ ਤੇ ਠੀਕਰਾ ਨਹੀਂ ਵੱਜਿਆ ਹੋਇਆਗਾ। ਐਮਐਲਏ ਸਾਹਿਬ ਪਿੰਡ ਦੇ ਵਿੱਚ ਆ ਕੇ ਕਹਿ ਦੇਣ ਕਿ ਮੇਰੀ ਜ਼ਿੰਮੇਵਾਰੀ ਆ, ਮੈਂ 15 ਦਿਨਾਂ 'ਚ ਬਣਾਉਂਗਾ, ਪਿੰਡ ਦੇ ਲੋਕਾਂ ਨੂੰ ਕਹਿ ਦੇਣਾ। ਸਾਡਾ ਇਹਦੇ 'ਚ ਕੀ ਰੌਲਾ? ਅਸੀਂ ਕਦੇ ਵੀ ਨਵੇਂ ਪੁਲ ਦਾ, ਚੌੜੇ ਪੁਲ ਦਾ ਵਿਰੋਧ ਨਹੀਂ ਕੀਤਾ। ਅਸੀਂ ਹਮੇਸ਼ਾ, ਤੁਸੀਂ ਦੇਖੋ ਕਿ ਜਦੋਂ ਦੇ ਇਹ ਪੁਲ ਵਾਲਾ ਵਿਵਾਦ ਜੁੜਿਆ, ਅਸੀਂ ਹਮੇਸ਼ਾ ਇਹੀ ਕਿਹਾ ਕਿ ਸਾਨੂੰ ਕੋਈ ਆਰਜੀ ਰਸਤੇ ਦਾ ਪ੍ਰਬੰਧ ਕਰਕੇ ਦਿੱਤਾ ਜਾਵੇ। ਦੂਜੀ ਗੱਲ, ਜਿਵੇਂ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਕਹਿੰਦੇ ਆ ਕਿ ਇਧਰਲੇ ਪਾਸੇ ਵੀ ਕਿਲੋਮੀਟਰ ਵਾਟ ਪੈਂਦਾ ਰਸਤਾ, ਸਮਾਲਸਰ ਵਾਲੇ ਪਾਸੇ ਵੀ, ਇਧਰਲੇ ਪਾਸੇ ਵੀ, ਕੋਟਲੇ ਵਾਲੇ ਪਾਸੇ ਵੀ ਕਿਲੋਮੀਟਰ ਦਾ ਰਸਤਾ ਪੈਂਦਾ ਹੈਗਾ, ਲੰਘਣ ਵਾਸਤੇ ਲੋਕ ਉੱਥੋਂ ਦੀ ਲੰਘ ਸਕਦੇ ਹੈਗੇ ਆ। ਤੁਸੀਂ ਇਸੇ ਤਰ੍ਹਾਂ ਹੀ ਕੈਮਰਾ ਲੈ ਕੇ ਚਲੇ ਜਾਓ, ਜੇ 1 ਕਿਲੋਮੀਟਰ ਵਾਟ ਦਾ ਰਸਤਾ ਹੋਇਆ ਇਹ ਬਾਘੇਪਣੇ ਤੱਕ ਜਾਂ ਰਾਜਣੇ ਤੱਕ, ਅਸੀਂ ਆਪਦੀ ਇੱਥੇ ਹੀ ਗੱਲਬਾਤ ਬੰਦ ਕਰਕੇ ਅਸੀਂ ਐਮਐਲਏ ਸਾਹਿਬ ਨੂੰ ਕਹਿ ਦਿਆਂਗੇ ਕਿ ਤੁਸੀਂ ਪੁਲ ਬਣਾ ਲਓ। ਦੂਜੀ ਬੇਨਤੀ ਕਿ ਤੁਸੀਂ ਇੱਧਰਲੇ ਪਾਸੇ ਪੁਲ ਚੈੱਕ ਕਰ ਲਓ ਸਮਾਲਸਰ ਨੂੰ, ਇੱਥੋਂ ਜਾ ਕੇ ਤੁਸੀਂ ਪੂਰਾ 8 ਕਿਲੋਮੀਟਰ ਵਾਟ ਸਮਾਲਸਰ ਨੂੰ ਇੱਥੋਂ ਬਣਦਾ ਹੈਗਾ। ਤੁਸੀਂ ਦੇਖੋ ਕਿ 8 ਕਿਲੋਮੀਟਰ ਤੋਂ ਬਾਅਦ ਸਮਾਲਸਰ ਕਿੰਨਾ ਹੈਗਾ ਬਾਘੇਪਣੇ ਨੂੰ, ਉਹ ਸਾਰਾ ਦੇਖਿਆ ਜਾਵੇ। ਜਾਣੀ ਕਿ ਕਹਿਣ ਦਾ ਮਤਲਬ ਕਿ ਐਮਐਲਏ ਸਾਹਿਬ ਜੇ 15 ਦਿਨਾਂ ਦਾ ਵਿਸ਼ਵਾਸ ਦਿਵਾਉਂਦੇ ਆ, ਅਸੀਂ ਇਹ ਨਹੀਂ ਕਹਿੰਦੇ ਕਿ 15 ਦਿਨਾਂ 'ਚ ਹੋ ਸਕਦਾ ਸਾਡੀ ਗਲਤ ਅਸੈਸਮੈਂਟ ਹੋਵੇ, ਜੇ ਉਹ 15 ਦਿਨਾਂ ਦਾ ਵਿਸ਼ਵਾਸ ਦਿਵਾਉਂਦੇ ਆ, ਪਿੰਡ ਆਉਣ, ਲੋਕਾਂ ਨੂੰ ਕਹਿਣ ਕਿ ਭਾਈ 15 ਦਿਨਾਂ ਦੀ ਮੇਰੀ ਜ਼ਿੰਮੇਵਾਰੀ ਆ, ਤੇ ਅਸੀਂ ਆਪਦਾ ਸੰਘਰਸ਼ ਵਾਪਸ ਲੈ ਲਾਂਗੇ।
ਕੀ ਕਹਿਣਾ ਚਾਹੁੰਦੇ ਹੋ? ਜਿਹੜਾ ਸੜਕ, ਮੈਂ ਇੱਥੇ ਕੈਮਰਾਮੈਨ ਨੂੰ ਕਹੂੰਗਾ ਵੀ ਕੈਮਰਾਮੈਨ ਪਹਿਲਾਂ ਤਸਵੀਰਾਂ ਵਿਖਾਵੇ ਜਿਹੜੇ ਰਸਤੇ ਥਾਂ ਦੀ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਕਹਿ ਰਿਹਾ ਕਿ ਮੈਂ ਇਸੇ ਥਾਂ ਦੀ ਲੰਘਾਊਂਗਾ ਵੀ 1 ਕਿਲੋਮੀਟਰ ਰਸਤਾ ਪੈਂਦਾ। ਵੇਖੋ ਕਿੰਨਾ ਖਸਤਾ ਰਸਤਾ, ਮੋਟਰਸਾਈਕਲ ਕਿਵੇਂ ਲੰਘੂਗਾ, ਸਾਈਕਲ ਕਿਵੇਂ ਲੰਘੂਗਾ। ਤੇ ਇਹ ਜਿਹੜਾ ਰਸਤਾ, ਇਹ ਸਾਰਾ ਰੋਜ਼ ਚਿੱਟੇ ਵਾਲਿਆਂ ਦਾ ਰਸਤਾ ਕਿ ਲਗਾਤਾਰ ਇੱਥੋਂ ਦੀ ਕਈ ਘਟਨਾਵਾਂ ਹੁੰਦੀਆਂ ਰੋਜ਼ ਡੇਲੀ ਥਾਂ ਥਾਂ ਦੇ ਉੱਤੇ। ਤਾਂ ਕੀ ਕੁਛ ਹੋ ਰਿਹਾ, ਗੱਲਬਾਤ ਕਰਦੇ ਹਾਂ ਬਲਕਰਨ ਨਾਲ। ਬਲਕਰਨ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਤੁਸੀਂ ਵੇਖ ਹੀ ਲਿਆ ਜੀ ਆਹ ਰਸਤਾ ਕਿੰਨਾ ਖਸਤਾ ਜੀ। ਆ ਮੀਂਹ ਪੈ ਕੇ ਜਮਾਂ ਹੀ ਖਰਾਬ ਹੋਇਆ ਪਿਆ। ਪਹਿਲੀ ਗੱਲ ਤਾਂ ਇਹ ਕੱਚਾ ਰਸਤਾ, ਇੱਥੇ ਚਾਰੇ ਪਾਸੇ ਦਰਖਤ ਆ। ਦਰਖਤ ਹੋਣ ਦੇ ਕਾਰਨ ਇੱਥੇ ਜਿਹੜੇ ਹੈਗੇ ਆ ਚੋਰੀਆਂ ਚੱਪਿਆਂ ਵਾਲੇ ਜਿਹੜੇ ਹੈਗੇ ਦਾਅ ਲੈ ਕੇ ਖੜਦੇ ਆ ਕਿ ਉਹ ਜਿਹੜੇ ਜਵਾਕ ਲੰਘਣਗੇ, ਜਿੱਥੋਂ ਦੇ ਬੰਦੇ ਲੰਘਣਗੇ, ਉਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਕੌਣ ਕਰ ਸਕਦਾ? ਤਾਂ ਇਹ ਬੇਤੁਕਾ ਬਿਆਨ ਦੇ ਕੇ ਅੰਮ੍ਰਿਤਪਾਲ ਨੇ ਆਪ ਹੀ ਇਹਦੇ ਕਲਾਵੇ ਦੇ ਵਿੱਚ ਜਿਹੜਾ ਉਹ ਫਸ ਚੁੱਕਾ। ਅਸੀਂ ਕਹਿੰਦੇ ਜੇ 15 ਦਿਨ ਕਹਿੰਦਾ ਤਾਂ ਸਾਡੇ ਪਿੰਡ ਦੇ ਵਿੱਚ ਆ ਕੇ ਇਕੱਠ ਕਰ ਲੇ, ਜੇ ਵਿਸ਼ਵਾਸ ਲੈ ਲੇ ਲੋਕਾਂ ਦਾ, ਵਿਸ਼ਵਾਸ ਲੈ ਕੇ ਲਿਖਤੀ ਰੂਪ ਦੇ ਕੇ ਤੇ ਆਪਦਾ ਕੰਮ ਜਿਹੜਾ ਹੈਗਾ ਚਾਲੂ ਕਰ ਲੇ, ਰਾਜੇ ਨੇ ਇਕੱਠ ਕਰਕੇ ਕਰ ਲੇ, ਤਾਂ ਅਸੀਂ ਕਿਉਂ ਸਮੱਸਿਆ ਬਣਨਾ ਹੈਗਾ? ਚੌੜਾ ਪੁਲ ਕਰੇ ਆਪਦਾ। ਜੇ ਨਹੀਂ ਸਮੱਸਿਆ ਹੱਲ ਹੁੰਦੀ, ਅਸੀਂ ਇਹ ਵੀ ਕਿਹਾ ਸੀ ਕਿ ਵੀ 10 ਫੁੱਟ ਚੇਂਜ ਕਰ ਲਓ, ਥੋੜ੍ਹਾ ਜਿਹਾ ਪਰੇ ਨੂੰ ਕਰ ਲਓ ਤੇ ਜਿਹੜਾ ਹੈਗਾ ਰਸਤਾ ਬਚਿਆ ਰਹੂਗਾ ਤੇ ਤੁਸੀਂ ਨਵਾਂ ਪੁਲ ਉਸਾਰ ਲਓ। ਜਿੰਨੇ ਵੀ ਪੁਰਾਣੇ ਪੁਲ ਆ ਉਹ ਤਾਂ ਹੀ ਨਹੀਂ ਢਾਏ ਗਏ ਸੀਗੇ ਕਿ ਜਿਹੜਾ ਹੈਗਾ ਵੀ ਲੋਕਾਂ ਦਾ ਰਸਤਾ ਨਾ ਖਰਾਬ ਹੋਵੇ ਜਾਣ ਬੁੱਝ ਕੇ, ਕਿਉਂਕਿ ਇਹਨਾਂ ਦਾ ਜਿਹੜਾ ਟਾਈਮ ਆ ਉਹ ਫਰਵਰੀ ਮਹੀਨੇ ਦੇ ਵਿੱਚ 2025 ਦੇ ਵਿੱਚ ਪੂਰਾ ਹੋ ਗਿਆ। ਅੱਜ ਜਿਹੜਾ ਹੈਗਾ ਜੁਲਾਈ ਆਉਣ ਵਾਲਾ ਹੈਗਾ। ਇਹਨਾਂ ਨੇ ਜਿਹੜਾ ਆਪਦਾ 2 ਮਹੀਨੇ ਹੀ ਹੋਏ ਆ ਸਾਨੂੰ ਸੰਘਰਸ਼ ਕਰਦੇ ਨੇ, ਲੇਟ ਕੰਮ ਸ਼ੁਰੂ ਕੀਤਾ, ਨੰਗੇ ਤੋਂ ਟਾਈਮ ਸ਼ੁਰੂ ਕੀਤਾ। ਹੁਣ ਜਿਹੜੇ ਇਹ ਪੈਸੇ ਵਿੱਚੋਂ ਸ਼ੱਕ ਛਕਾ ਚੁੱਕੇ ਆ ਸਾਰਾ ਮੰਡੀ ਬੋਰਡ ਵੀ, ਤੇ ਇੱਥੋਂ ਤੱਕ ਸਾਨੂੰ ਸ਼ੱਕ ਜਿਹੜੇ ਹੈਗੇ ਹੋਰਾਂ ਤੇ ਵੀ ਪੈਂਦੀ ਹੈਗੀ ਆ, ਤਾਂ ਕਰਕੇ ਕਾਹਲੀ ਕਰ ਰਹੇ ਆ ਵੀ ਛੇਤੀ ਤੋਂ ਛੇਤੀ ਦਬੜੀ ਘੁਸੜੂ ਕਰਕੇ ਇਹ ਪੁਲ ਜਿਹੜਾ ਹੈਗਾ ਬਣਾ ਦਿੱਤਾ ਜਾਵੇ।
15 ਦਿਨਾਂ ਦੇ ਵਿੱਚ ਜਿਹੜਾ ਪੁਲ ਆ ਉਹ ਕਹਿੰਦੇ ਤਿਆਰ ਕਰ ਦੇਵੇ। ਉਹ ਕਹਿੰਦੇ ਸਾਨੂੰ ਸ਼ੱਕ ਆ ਵੀ ਵੱਡੇ ਪੱਧਰ ਦੇ ਉੱਤੇ ਘਪਲਾ ਵੀ ਹੋਇਆ, ਪਰ ਵਿਧਾਇਕ ਅੰਮ੍ਰਿਤਪਾਲ ਸਿੰਘ ਆਪਣਿਆਂ ਦੀ ਜਾਂਚ ਕਰਾਉਣ ਦੀ ਬਜਾਏ ਪਰਚੇ ਦਰਜ ਕਰਨ ਦੀ ਗੱਲ ਕਹਿ ਰਿਹਾ ਉਹਨਾਂ ਆਗੂਆਂ ਦੇ ਉੱਤੇ ਜਿਹੜੇ ਹਮੇਸ਼ਾ ਹੀ ਕਿਸਾਨੀ ਲਈ ਸੰਘਰਸ਼ ਕਰਦੇ ਆ। ਕਿ ਆਉਣ ਵਾਲੇ ਸਮੇਂ ਦੇ ਵਿੱਚ ਵਿਧਾਇਕ ਅੰਮ੍ਰਿਤਪਾਲ ਸਿੰਘ ਨੂੰ ਜੋ ਕਿਸਾਨ ਆਗੂਆਂ ਨੇ ਅੱਜ ਚੈਲੰਜ ਕੀਤਾ ਕਿ 15 ਦਿਨਾਂ ਦੇ ਵਿੱਚ ਸਾਨੂੰ ਲਿਖ ਕੇ ਦੇਵੇ ਤੇ ਪੁਲ ਬਣਾਵੇ, ਕੀ ਇਸ ਦੇ ਉੱਤੇ ਖਰੇ ਉਤਰਨਗੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, ਪਿੰਡ ਰਾਜੇਆਣਾ।